ਸਤਿ ਸ਼੍ਰੀ ਅਕਾਲ ਜੀ। ਅੱਜ ਨਵੇਂ ਸਾਲ ਦੇ ਦਿਨ ਪਹਿਲੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਤੁਹਾਡੇ ਮੁਖਾਤਬ ਹੋ ਰਹੇ ਹਾਂ। ਸਾਡੀ ਟੀਮ ਵੱਲੋਂ ਜਿਹੜੇ ਇਸ ਨਵੇਂ ਚੈਨਲ ਦੀ ਸ਼ੁਰੂਆਤ ਕੀਤੀ ਗਈ ਹੈ power play ਦੀ, ਉਹਦੇ ਜ਼ਰੀਏ ਅ, ਸਭ ਤੋਂ ਪਹਿਲਾਂ ਅ, ਸਾਰਿਆਂ ਨੂੰ ਨਵੇਂ ਵਰ੍ਹੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅ, ਅਕਾਲ ਪੁਰਖ ਦੇ ਚਰਨਾਂ 'ਚ ਦੁਆ ਹੈ ਕਿ ਸਾਰਿਆਂ ਨੂੰ ਅ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਸ ਸਾਲ ਦੇ ਵਿੱਚ ਅ, ਤੁਸੀਂ ਤੁਹਾਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਤੁਹਾਨੂੰ ਖੁਸ਼ੀਆਂ ਅ, ਮਿਲਣ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ। We wish you a very, very happy new year to all of our listeners and uh, viewers. ਅਮ, <clears throat> ਆਪਾਂ ਜਿਹੜਾ ਇਸ ਚੈਨਲ ਦੀ ਸ਼ੁਰੂਆਤ ਕੀਤੀ ਹੈ, ਅ, ਕਿਉਂਕਿ ਅੱਜ ਆਪਣੀ ਕਾਈਂਡ ਆਫ ਇੰਟਰੋ ਵੀਡੀਓ ਹੈ, ਇਹਦੇ ਵਿੱਚ ਥੋੜੀ ਜਿਹੀ ਆਪਾਂ ਗੱਲ ਕਰਨੀ ਹੈ ਅ, ਜਿਹੜੀ ਆ ਸਿਆਸਤ ਬਾਰੇ, ਜਾਂ ਐਕਚੁਅਲੀ ਕਹ ਲਓ ਕਿ ਜਿਸ ਵਿਸ਼ੇ ਤੇ ਆਪਾਂ ਗੱਲ ਕਰਿਆ ਕਰਨੀ ਹੈ, ਕਿ ਆਪਾਂ power play ਦੇ ਜ਼ਰੀਏ ਤੁਹਾਡੇ ਨਾਲ ਕਿਹਨਾਂ ਟੌਪਿਕਸ ਤੇ ਗੱਲ ਕਰਿਆ ਕਰਨੀ ਹੈ। ਮੋਸਟਲੀ ਤੁਸੀਂ ਨਾਮ ਤੋਂ ਹੀ ਖੈਰ ਸਮਝ ਗਏ ਹੋਣੇ ਆ, power play ਕਿ ਸੱਤਾ ਦਾ ਜਿਹੜਾ ਖੇਡ ਹੈ, ਪੋਲਿਟਿਕਸ, ਸਿਆਸਤ, ਰਾਜਨੀਤੀ, ਜਿਹੜਾ ਮਰਜ਼ੀ ਸ਼ਬਦ ਆਪਾਂ ਇਹਦੇ ਲਈ ਯੂਜ਼ ਕਰ ਲਈਏ, ਮਤਲਬ ਸਾਰਿਆਂ ਦਾ ਇੱਕ ਹੀ ਹੈ। ਸੋ ਇਹ ਜਿਹੜੀ ਪੋਲਿਟਿਕਸ ਹੈ ਬੜੀ ਕੰਪਲੈਕਸ ਹੁੰਦੀ ਹੈ ਵੈਸੇ ਤਾਂ ਇਹ, ਤੇ ਇਹਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਨੇ। ਆਪਾਂ ਅਹ, ਇਸ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਕੋਸ਼ਿਸ਼ ਕਰਿਆ ਕਰਨੀ ਹੈ ਕਿ ਤੁਹਾਡੇ ਨਾਲ ਸਾਰੀਆਂ ਜਿਹੜੀਆਂ ਖਾਸ ਕਰਕੇ ਸਿਆਸੀ, ਪਰ ਵੈਸੇ ਵੀ ਜਿਹੜੀਆਂ ਇੰਪੋਰਟੈਂਟ ਖਬਰਾਂ ਹੁੰਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਮੋਸਟਲੀ ਸਾਡਾ ਜਿਹੜਾ ਅਹ, ਅਹ, ਜਿਹੜਾ ਮੇਨ ਵਿਸ਼ਾ ਜਾਂ ਆਪਣਾ ਫੋਕਸ ਰਹੇਗਾ ਸਿਆਸਤ ਦੇ ਉੱਤੇ। ਤੇ ਨੀਅਰਲੀ ਪੰਜਾਹ ਕੰਟਰੀਜ਼ ਆ, ਪੰਜਾਹ ਮੁਲਕ ਆ ਜਿਨ੍ਹਾਂ ਦੇ ਵਿੱਚ ਇਸ ਵਰੇ ਜਿਹੜਾ ਦੋ ਹਜ਼ਾਰ ਚੌਵੀ ਵਰ੍ਹਾ ਅੱਜ ਜਿਹਦੀ ਸ਼ੁਰੂਆਤ ਹੋਈ ਆ, ਇਹਦੇ ਵਿੱਚ ਚੋਣਾਂ ਹੋਣੀਆਂ ਦੋ ਹਜ਼ਾਰ ਚੌਵੀ ਦੇ ਦੌਰਾਨ। ਸੋ ਇਹਨਾਂ ਅਹ, ਚੋਣਾਂ ਦੇ ਵਿੱਚ ਆਬਵੀਅਸਲੀ ਆਪਾਂ ਹਰੇਕ ਚੀਜ਼ ਨੂੰ ਤਾਂ ਨਹੀਂ ਕਵਰ ਕਰ ਸਕਦੇ, ਪਰ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਪੂਰੇ ਵਿਸ਼ਵ ਦੀ ਜਿਹੜੀ ਸਿਆਸਤ ਦੇ ਮੇਨ ਟੌਪਿਕਸ ਨੇ ਉਹਨਾਂ ਦੇ ਉੱਤੇ ਤੁਹਾਡੇ ਨਾਲ ਗੱਲ ਕਰੀਏ। ਐਂਡ ਦੂਸਰਾ ਅਹ, ਇਹਦੇ ਵਿੱਚ ਜਿਹੜਾ ਸਾਡਾ ਜ਼ਿਆਦੇ ਜਿਹੜਾ ਰਹੂਗਾ ਸਾਡਾ ਕਿ ਅਸੀਂ ਸਭ ਤੋਂ ਜ਼ਿਆਦੇ ਆਬਵੀਅਸਲੀ ਜਿੱਥੇ ਸਾਡੀ ਮਾਂ ਬੋਲੀ ਪੰਜਾਬੀ, ਅਹ, ਜਿੱਥੋਂ ਇਸ ਦੀ ਸ਼ੁਰੂਆਤ ਹੋਈ ਜਾਂ ਜਿੱਥੇ ਸਭ ਤੋਂ ਜ਼ਿਆਦਾ ਬੋਲੀ ਜਾਂਦੀ ਆ, ਉਹ ਸਾਡਾ ਪੰਜਾਬ, ਤੇ ਦੋਨਾਂ ਪਾਸਿਆਂ ਦਾ ਪੰਜਾਬ, ਭਾਵ ਇੰਡੀਆ ਤੇ ਪਾਕਿਸਤਾਨ, ਇੰਡੀਆ, ਪਾਕਿਸਤਾਨ ਤੇ ਉਸ ਤੋਂ ਬਾਅਦ ਯੂਕੇ, ਇਹ ਇਹਨਾਂ ਤਿੰਨਾਂ ਮੁਲਕਾਂ ਦੇ ਜਿਹੜੀ ਸਿਆਸਤ ਦੇ ਵਿੱਚ ਕੀ ਹੁੰਦਾ, ਇਹਦੀਆਂ ਆਪਾਂ ਕੋਸ਼ਿਸ਼ ਕਰਾਂਗੇ ਕਿ ਰੋਜ਼ਮਰਰਾ ਦੀਆਂ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰੀਏ, ਪਰ ਵੈਸੇ ਵਿਸ਼ਵ ਸਿਆਸਤ ਦੇ ਵਿੱਚ ਕੀ ਹੁੰਦਾ ਉਹਦੇ ਅ, ਬਾਬਤ ਵੀ ਆਪਾਂ ਲਗਾਤਾਰ ਗੱਲਬਾਤ ਕਰਦੇ ਰਵਾ ਅ, ਰਿਹਾ ਕਰਾਂਗੇ ਤੇ ਤੁਹਾਡੇ ਨਾਲ ਵਿਸ਼ਲੇਸ਼ਣ ਵੀ ਸਾਂਝੇ ਕਰਿਆ ਕਰਾਂਗੇ। ਵੈਸੇ ਵੀ ਜਿਹੜੀ ਆ ਪੋਲਿਟਿਕਸ ਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਪੈਸ਼ਲੀ ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚ ਵੀ ਇਲੈਕਸ਼ਨ ਹੋਣੇ ਆ, ਈਵਨ ਯੂ ਐਸ ਏ ਦੇ ਵਿੱਚ ਵੀ ਇਲੈਕਸ਼ਨ ਹੋਣ ਅ, ਜਾ ਰਹੇ ਨੇ ਇਸ ਵਰੇ। ਤੇ ਇਲੈਕਸ਼ਨ ਪੋਲਿਟਿਕਸ ਦਾ ਕਹਿ ਲਓ ਕਿ ਸਭ ਤੋਂ ਮੇਨ ਚੀਜ਼ ਹੁੰਦੀ ਆ, ਅ, ਮੇਲਾ ਅ, ਇਹਨੂੰ ਕਹਿ ਸਕਦੇ ਆ ਆਪਾਂ ਕਿ ਜਾਂ World Cup of the politics ਕਹਿ ਸਕਦੇ ਇਹਨੂੰ ਆਪਾਂ, ਜਿਹੜਾ ਕਿ ਯੂ ਐਸ ਏ ਦੇ ਵਿੱਚ ਵੈਸੇ ਚਾਰ ਸਾਲਾਂ ਬਾਅਦ ਆਉਂਦਾ, ਬਾਕੀ ਸਾਡੇ ਜਿਹੜੇ ਮੁਲਕ ਨੇ ਇੰਡੀਆ, ਪਾਕਿਸਤਾਨ ਜਾਂ ਯੂਕੇ ਆ, ਉਹਨਾਂ ਦੇ ਵਿੱਚ ਪੰਜਾਂ ਪੰਜਾਂ ਸਾਲਾਂ ਬਾਅਦ ਆਉਂਦਾ। ਤੇ ਪਾਕਿਸਤਾਨ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਉੱਥੇ ਫੈਬਰੂਅਰੀ ਦੇ ਵਿੱਚ ਇਲੈਕਸ਼ਨ ਹੋਣੇ ਆ, ਜੋ ਕਿ ਵੈਸੇ ਛੇ ਸਾਲ ਹੋ ਜਾਣੇ ਆ, ਪਰ ਫੈਬਰੂਅਰੀ ਦੇ ਵਿੱਚ ਵੀ ਹੋਣੇ ਆ ਜਾਂ ਨਹੀਂ ਹੋਣੇ ਇਹਦਾ ਹਜੇ ਕਿਸੇ ਨੂੰ ਨਹੀਂ ਪਤਾ। ਐਂਡ ਐਕਚੁਅਲੀ ਜਿਨ੍ਹਾਂ ਨੇ ਕਰਾਉਣੇ ਆ ਉਹਨਾਂ ਨੂੰ ਵੀ ਨਹੀਂ ਪਤਾ। ਤੇ ਇਹਦੇ ਬਾਬਤ ਆਪਾਂ ਇਹ ਇਹਨਾਂ ਵਿਸ਼ਿਆਂ ਤੇ ਆਪਾਂ ਗੱਲਬਾਤ ਕਰਦੇ ਰਹਿਣਾ। ਮੈਂ ਤੁਹਾਡੇ ਨਾਲ ਜਿਹੜੀ ਆ ਸਭ ਤੋਂ ਪਹਿਲਾਂ ਇੱਕ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਆਪਾਂ ਕੋਸ਼ਿਸ਼ ਇਹ ਕਰਾਂਗੇ ਕਿ ਤੁਹਾਡੇ ਨਾਲ ਇਸ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਤਿੰਨਾਂ ਮੁਲਕਾਂ ਦੇ ਲਈ ਸਪੈਸ਼ਲੀ ਇੱਕ ਇੱਕ ਰਿਪੋਰਟ ਸਾਂਝੀ ਕਰੀਏ ਕਿ ਪੋਲਿਟਿਕਸ ਕਿਹੋ ਜਿਹੀ ਚੱਲ ਰਹੀ ਹੈ ਐਟ the moment ਤੇ ਅਗਲੇ ਸਾਲ ਦੇ ਵਿੱਚ ਕੀ ਹੋਣ ਦੇ ਅੰਦੇਸ਼ੇ ਨੇ, ਕੀ ਸੰਕੇਤ ਨੇ, ਕੀ ਜਿਹੜਾ ਹੋ ਸਕਦਾ। ਆਬਵੀਅਸਲੀ ਜਿਹੜਾ ਪੋਲਿਟਿਕਸ ਸੰਭਾਵਨਾਵਾਂ ਦਾ ਖੇਲ ਹੁੰਦਾ, ਪੋਲਿਟਿਕਸ ਤੇ ਨਾਲ ਨਾਲ ਜਿਹੜਾ ਮੀਡੀਆ ਦੇ ਵਿੱਚ ਜਿਹੜੀ ਮੀਡੀਆ ਕਮੈਂਟਰੀ ਹੁੰਦੀ ਆ ਪੋਲਿਟਿਕਸ ਦੇ ਉੱਤੇ, ਸਿਆਸਤ ਦੇ ਉੱਤੇ, ਉਹ ਵੀ ਇੱਕ ਤਰੀਕੇ ਦੀਆਂ ਸੰਭਾਵਨਾਵਾਂ ਦਾ ਹੀ ਖੇਡ ਹੁੰਦਾ। ਤੁਸੀਂ ਜਿਹੜਾ ਇਹ ਉਸ ਸਮੇਂ ਦੇ ਕੀ ਹਾਲਾਤ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਆਪਣਾ ਜਿਹੜਾ ਤਬਸਰਾ ਕਰਦੇ ਹੋ, ਆਪਣਾ ਜਿਹੜਾ ਤੁਹਾਡਾ ਤਜਜ਼ੀਆ ਹੁੰਦਾ, ਉਹ ਉਹ ਉਸ ਸਮੇਂ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੁੰਦਾ। ਤੇ ਬਾਕੀ ਜਿਵੇਂ ਕਿਹਾ ਜਾਂਦਾ ਕਿ ਰਾਜਨੀਤੀ ਦੇ ਵਿੱਚ ਜਿਹੜਾ ਇੱਕ ਦੋ ਦਿਨ ਦਾ ਸਮਾਂ ਵੀ ਬਹੁਤ ਹੁੰਦਾ, ਹਫ਼ਤੇ ਦਾ ਸਮਾਂ ਵੀ ਬਹੁਤ ਹੁੰਦਾ, ਸੋ ਇਸ ਕਰਕੇ ਹਜੇ ਬੜਾ ਲੰਬਾ ਸਮਾਂ ਪਿਆ ਯੂਕੇ ਦੀ ਜਿਹੜਾ ਇਲੈਕਸ਼ਨਾਂ ਦੇ ਵਿੱਚ ਤਾਂ ਖਾਸ ਕਰਕੇ ਇਹ ਹਜੇ ਵੈਸੇ ਯੂਕੇ ਦੇ ਵਿੱਚ ਇਸ ਵਾਰੀ ਇਲੈਕਸ਼ਨ ਹੋਣੇ ਆ, ਜਾਂ ਕਹਿ ਲਓ ਕਿ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਨੇ, ਕਿਉਂਕਿ ਆਪਣੇ ਜਿਹੜੇ ਆ ਪੰਜ ਸਾਲ ਪਹਿਲਾਂ ਜਿਹੜੇ ਇਲੈਕਸ਼ਨ ਹੋਏ ਸੀਗੇ ਉਹ ਹੋਏ ਸੀ ਦਸੰਬਰ ਦੇ ਵਿੱਚ। ਸੋ ਦਸੰਬਰ ਤੱਕ ਦਾ rishi sunak ਗਵਰਨਮੈਂਟ ਦੇ ਕੋਲ ਟਾਈਮ ਤਾਂ ਹੈਗਾ, I think ਜਨਵਰੀ ਵੀਹ ਸੌ ਪੱਚੀ ਤੱਕ ਵੀ ਹੋ ਸਕਦੇ ਆ। ਸੋ ਇੱਕ ਸਾਲ ਘੱਟ ਵੱਧ ਕਰਕੇ ਆਪਾਂ ਇਹਨੂੰ ਰੱਖੀਏ। ਇੰਡੀਆ ਦੇ ਵਿੱਚ ਤਕਰੀਬਨ ਤੈਅ ਆ ਤੇ ਆਉਣ ਵਾਲੇ ਮੇਰੇ ਖਿਆਲ ਮਈ ਦੇ ਵਿੱਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਤਿੰਨ ਚਾਰ ਮਹੀਨੇ ਆਲਰੇਡੀ ਕੈਂਪੇਨ ਤਾਂ ਕਾਈਂਡ ਆਫ ਸ਼ੁਰੂ ਹੀ ਆ। ਤੇ ਪਾਕਿਸਤਾਨ ਦੇ ਵਿੱਚ ਅਪ੍ਰੈਲ ਵੀਹ ਸੌ ਬਾਈ ਦੇ ਵਿੱਚ ਇਮਰਾਨ ਖਾਨ ਸਾਹਿਬ ਦੀ ਹਕੂਮਤ ਜਿਹੜੀ ਗਈ ਸੀ, ਉਸ ਤੋਂ ਬਾਅਦ ਜਿਹੜੀ ਆ ਪੋਲਿਟਿਕਸ ਸਭ ਤੋਂ ਉੱਤੇ ਹੈ ਤੇ ਉੱਥੇ ਦੀ ਸਿਆਸਤ ਦੇ ਵਿੱਚ ਕੀ ਹੋਣਾ ਜਾਂ ਕੀ ਨਹੀਂ ਹੋਣਾ, ਜਿਵੇਂ ਤੁਹਾਨੂੰ ਕਿਹਾ ਕਿ ਉਹ ਐਕਚੁਅਲੀ ਕਿਸੇ ਨੂੰ ਵੀ ਨਹੀਂ ਪਤਾ, ਜਿਨ੍ਹਾਂ ਨੇ ਇਲੈਕਸ਼ਨ ਕਰਵਾਉਣੇ ਉਹਨਾਂ ਨੂੰ ਵੀ ਨਹੀਂ ਪਤਾ ਕਿ ਉੱਥੇ ਇਲੈਕਸ਼ਨਾਂ ਕਦੋਂ ਹੋਣੀਆਂ ਜਾਂ ਕਦੋਂ ਨਹੀਂ ਹੋਣੀਆਂ। ਪਰ ਉੱਥੇ ਪੋਲਿਟਿਕਸ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਟੌਪ ਤੇ ਹੈ। ਉੱਥੇ ਦਾ ਜਿਹੜਾ ਸਾਰਾ ਸਾਰਾ ਜਿਹੜਾ ਵਰਤਾਰਾ ਜਾਂ ਸਾਰਾ ਸੀਨ ਹੈ, ਇੱਕ ਮੀਡੀਆ ਦਾ ਜਿਹੜਾ ਸੀਨ ਹੈ, ਉਹਦੇ ਤੇ ਜਿਹੜੀ ਪੋਲਿਟਿਕਸ ਟੌਪ ਤੇ ਹੈ। ਤੇ ਇਹਨਾਂ ਵਿਸ਼ਿਆਂ ਤੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੀਆਂ ਇਲੈਕਸ਼ਨਾਂ ਹੋਣੀਆਂ, ਜੇਕਰ ਸਭ ਤੋਂ ਪਹਿਲਾਂ ਯੂਕੇ ਦੀ ਗੱਲ ਕਰੀਏ, ਯੂਕੇ ਦੇ ਵਿੱਚ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਕਿ ਵੈਸੇ ਇਸ ਵਰੇ ਇਲੈਕਸ਼ਨ ਹੋਣੇ ਕਾਫੀ ਸੰਭਾਵਿਤ ਨੇ, ਪਰ ਜਿਹੜੀ ਆ ਸੱਤਾਧਾਰੀ ਧਿਰ ਆ rishi sunak ਸਾਹਿਬ ਦੀ ਕੰਜ਼ਰਵੇਟਿਵ ਗਵਰਨਮੈਂਟ ਆ ਯੂਕੇ ਦੇ ਵਿੱਚ, ਇਹ ਪੋਲਸ ਦੇ ਵਿੱਚ, ਓਪੀਨੀਅਨ ਪੋਲਸ ਜਾਂ ਜਿਹੜੇ ਲੋਕਾਂ ਦੀ ਰਾਏ ਆ ਉਹਦੇ ਵਿੱਚ ਜਿਹੜੇ ਲੇਬਰ ਜਿਹੜੀ ਆਪੋਜੀਸ਼ਨ ਇੱਥੇ ਦੀ ਮੁੱਖ, ਉਹਦੇ ਨਾਲੋਂ ਕਾਫੀ ਪਿੱਛੇ ਚੱਲ ਰਹੇ ਨੇ ਤੇ ਬਹੁਤ ਸਾਰੇ ਇਸ਼ੂਜ਼ ਦੇ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਤਨਕੀਦ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਤੇ ਇਸ ਵੇਲੇ ਆਵਾਮ ਦੀ ਜਿਹੜੀ ਰਾਏ ਆ ਉਹ ਲੱਗ ਇਸੇ ਤਰੀਕੇ ਨਾਲ ਰਹੀ ਆ ਕਿ ਉਹ ਇਹਨਾਂ ਦੇ ਜਿਹੜੀ ਆ ਮੁਖਾਲਫ ਹੁੰਦੀ ਜਾ ਰਹੀ ਆ। ਸੋ ਆਬਵੀਅਸਲੀ ਜਦੋਂ ਕਿਸੇ ਵੀ ਪੋਲੀਟੀਸ਼ੀਅਨ ਦੇ ਕੋਲ ਜਿੰਨਾ ਵੀ ਟਾਈਮ ਹੁੰਦਾ, ਉਹ ਚਾਹੇਗਾ ਕਿ ਮੈਂ ਉਹਨੂੰ ਪੂਰਾ ਵਰਤਾਂ ਤੇ ਐਟਲੀਸਟ ਮੇਰਾ ਕੁਝ ਪਰਫਾਰਮੈਂਸ ਬਿਹਤਰ ਹੋ ਜਾਵੇ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਜਿਹੜਾ ਇਹ ਖਬਰ ਆਈ ਕਿ ਜਦੋਂ ਕਿ ਜਿਹੜਾ ਯੂਕੇ ਦਾ ਜਿਹੜੇ ਸਾਡੇ ਚਾਂਸਲਰ ਨੇ, ਖਜ਼ਾਨਾ ਮੰਤਰੀ ਨੇ ਯੂਕੇ ਦੇ ਜੈਰਮੀ ਹੰਟ, ਉਹਨਾਂ ਦੇ ਵੱਲੋਂ ਜਿਹੜਾ ਬਜਟ ਦਾ ਐਲਾਨ ਕੀਤਾ ਜਾਣਾ, ਉਸ ਤਰੀਕ ਦਾ ਜਿਹੜਾ ਗਵਰਨਮੈਂਟ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕਿ ਇਸ ਤਰੀਕ ਨੂੰ ਮਾਰਚ ਦੀ ਜਿਹੜੀ ਆ ਪਹਿਲੇ ਹਫਤੇ ਸ਼ਾਇਦ ਇਸ ਬਜਟ ਦਾ ਐਲਾਨ ਕੀਤਾ ਜਾਣਾ। ਸੋ ਉਹਦੇ ਤੋਂ ਬਹੁਤ ਸਾਰੀਆਂ ਕਿਆਸ ਆਰਾਈਆਂ ਸ਼ੁਰੂ ਹੋ ਗਈਆਂ ਕਿ ਯੂਕੇ ਦੇ ਵਿੱਚ ਜਿਹੜੀਆਂ ਚੋਣਾਂ ਉਹ ਜਲਦੀ ਹੋ ਸਕਦੀਆਂ। ਪਰ ਮੇਰੀ ਜਾਂਚੇ ਐਂਡ ਕਈ ਜਿਹੜੇ ਐਕਸਪਰਟਸ ਨੇ ਉਹਨਾਂ ਦਾ ਵੀ ਮੰਨਣਾ ਕਿ ਸ਼ਾਇਦ rishi sunak ਸਾਹਿਬ ਜ਼ਿਆਦਾ ਸਮਾਂ ਲੈਣਗੇ, ਅਨਲੈਸ ਜੇਕਰ ਉਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਹੋਰ ਮਾੜੇ ਹੋ ਸਕਦੇ ਆ ਤੇ ਹੁਣ ਥੋੜ੍ਹੀ ਜਿਹੀ ਬਿਹਤਰ ਸਥਿਤੀ ਆ, ਹੁਣ ਉਹ ਇਲੈਕਸ਼ਨਾਂ ਵੱਲ ਚਲੇ ਜਾਣ। ਹਾਲਾਂਕਿ ਕੋਈ ਵੀ ਜਿਹੜੀ ਆ ਧਿਰ ਆ, ਜਿਵੇਂ ਆਪਾਂ ਜੇਕਰ ਇੰਡੀਆ ਦੀ ਗੱਲ ਕਰੀਏ ਤਾਂ ਜਦੋਂ ਬੀਤੇ ਦਿਨਾਂ ਦੇ ਵਿੱਚ ਇੱਕ ਵਾਰ ਇਹ ਰੌਲਾ ਪਿਆ ਸੀ, ਜਦੋਂ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ ਲੋਕ ਸਭਾ ਦਾ, ਕਿ ਸ਼ਾਇਦ ਹੋ ਸਕਦਾ ਬੀਜੇਪੀ ਅਰਲੀ ਪੋਲਸ ਦੇ ਵਿੱਚ ਜਾ ਸਕਦੀ ਆ, ਉਦੋਂ ਇੱਕ ਬੀਜੇਪੀ ਦੇ ਜਿਹੜੇ ਆ ਹਵਾਲੇ ਨਾਲ ਮੈਂ ਇੱਕ ਰਿਪੋਰਟ ਦੇਖੀ ਸੀਗੀ ਕਿ ਸ਼ਾਇਦ ਬੀਜੇਪੀ ਦਾ ਇਹ ਕਹਿਣਾ ਸੀ ਕਿ ਅਸੀਂ ਅਸੀਂ ਇੱਕ ਵੀ ਦਿਨ ਆਪਣੀ ਜਿਹੜੀ ਆ ਸਾਨੂੰ ਲੋਕਾਂ ਦੇ ਵੱਲੋਂ ਰਾਜ ਕਰਨ ਦੇ ਲਈ ਜਿਹੜਾ ਟਾਈਮ ਦਿੱਤਾ ਗਿਆ ਸੀ, ਉਹ ਤੋਂ ਇੱਕ ਵੀ ਦਿਨ ਘੱਟ ਜਿਹੜਾ ਪਹਿਲਾਂ ਗੱਦੀ ਨਹੀਂ ਛੱਡਾਂਗੇ। I think ਠੀਕ ਵੀ ਆ। ਐਂਡ ਜੇਕਰ ਇਹ ਇਹ ਸੋਚਣ ਵਾਲੀ ਗੱਲ ਹੈ ਕਿ ਜੇਕਰ ਬੀਜੇਪੀ ਜਿਹੜੀ ਕਿ ਤਕਰੀਬਨ ਬਾਕੀ ਧਿਰਾਂ ਤੋਂ ਉੱਤੇ ਨਜ਼ਰ ਆ ਰਹੀ ਆ, ਜੇਕਰ ਉਹ ਨਹੀਂ ਜਿਹੜੀ ਅਰਲੀ ਚੋਣਾਂ 'ਚ ਜਾਂਦੀ ਤਾਂ rishi sunak ਸਾਹਿਬ ਜਿਹੜੇ ਆਲਰੇਡੀ ਪਿੱਛੇ ਨੇ ਉਹ ਅਰਲੀ ਚੋਣਾਂ 'ਚ ਕਿਉਂ ਜਾਣਗੇ? ਸੋ ਲੱਗਦਾ ਤਾਂ ਇਹੀ ਹੈ ਕਿ ਉਹ ਸਿਆਲਾਂ ਤੱਕ ਦਾ ਟਾਈਮ ਲੈਣਗੇ ਤੇ ਸਾਲ ਕੁ ਜਿਹੜਾ ਉਹਨਾਂ ਕੋਲ ਹੈਗਾ ਉਹਨੂੰ ਪੂਰਾ ਕਰਨਗੇ ਉਹ ਤੇ। ਪਰ ਕਾਫੀ ਸੰਭਾਵਿਤ ਨੇ ਕਿ ਇਸ ਬਾਰੇ ਵੈਸੇ ਵੀ ਇੱਥੇ ਦੀ ਯੂਕੇ ਦੀ ਪੋਲਿਟਿਕਸ ਕਾਫੀ ਦਿਲਚਸਪ ਰਹਿਣ ਵਾਲੀ ਆ, ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੋ ਰਹੀਆਂ ਨੇ ਜਿਹਦੇ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਰਾਂਗੇ। ਇੰਡੀਆ ਦੀ ਆਪਾਂ ਗੱਲ ਕੀਤੀ ਆ ਤੇ ਇੰਡੀਆ ਦੀ ਜਿਵੇਂ ਆਪਾਂ ਕਹਿ ਰਹੇ ਸੀ ਕਿ ਜਿਹੜਾ ਬੀਜੇਪੀ ਆ ਜਾਂ ਮੋਦੀ ਸਾਹਿਬ ਆ ਉਹ ਕਾਫੀ ਅੱਗੇ ਨੇ ਜਿਹੜੇ ਬਾਕੀ ਆਪੋਜੀਸ਼ਨ ਧਿਰਾਂ ਆ, ਇੰਡੀਆ ਦੀਆਂ ਜਿਹੜੀਆਂ ਧਿਰਾਂ ਆ I N D I A, ਇਹਨਾਂ ਦੀਆਂ ਧਿਰਾਂ ਦੇ ਨਾਲੋਂ ਕਾਫੀ ਅੱਗੇ ਨੇ। ਤੇ ਉਹ ਆਪਾਂ ਦੇਖ ਲਿਆ ਜਿਹੜੀਆਂ ਪੰਜ ਰਾਜਾਂ ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਹੁਣ ਬਹੁਤ ਸਾਰੇ ਜਿਹੜੇ ਵਿਸ਼ਲੇਸ਼ਕ ਨੇ ਜਾਂ ਐਕਸਪਰਟ ਨੇ ਉਹ ਇਹ ਦੱਸ ਰਹੇ ਨੇ ਜੀ ਕਿ ਕਾਂਗਰਸ ਨੂੰ ਇੰਨੇ ਪ੍ਰਤੀਸ਼ਤ ਵੋਟਾਂ ਮਿਲ ਗਈਆਂ, ਇੰਨੇ ਪ੍ਰਤੀਸ਼ਤ ਫਲਾਨੇ ਹਲਕਿਆਂ ਨੂੰ ਜੋੜ ਕੇ ਇੱਕ ਹਲਕਾ ਬਣਨਾ, ਉਹਦੀਆਂ ਇੰਨੀਆਂ ਵੋਟਾਂ ਹੋ ਜਾਣੀਆਂ ਜੀ, ਇੱਦਾਂ ਲੋਕ ਸਭਾ ਦੇ ਵਿੱਚ ਇੰਨੇ ਜਿੱਤ ਗਏ। ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ, ਸੀਟਾਂ ਦਾ ਖੇਲ ਹੈ ਜੀ। ਸੀਟਾਂ ਬੀਜੇਪੀ ਨੇ ਜ਼ਿਆਦਾ ਜਿੱਤੀਆਂ, ਉਹ ਸਰਕਾਰ ਬਣਾ ਰਹੇ ਨੇ ਤੇ ਆਪਣੇ ਦਮ ਤੇ ਬੜਾ ਠੋਕ ਕੇ ਸਰਕਾਰ ਬਣਾ ਰਹੇ ਨੇ। ਤੇ ਜਿਸ ਤਰੀਕੇ ਨਾਲ ਸ਼ਿਵਰਾਜ ਸਿੰਘ ਚੌਹਾਨ ਨੂੰ ਲਾਹ ਕੇ ਮੋਦੀ ਸਾਹਿਬ ਨੇ ਇੱਕ ਹੋਰ ਮੁੱਖ ਮੰਤਰੀ ਸਾਹਿਬ ਨੂੰ ਮੌਕਾ ਦਿੱਤਾ, ਉਹਦੇ ਤੋਂ ਤਾਂ ਕਿਤੇ ਨਾ ਕਿਤੇ ਇਹ ਵੀ ਨਜ਼ਰ ਆਉਂਦਾ ਕਿ ਉਹ ਕਾਫੀ ਜ਼ਿਆਦਾ ਕੌਨਫੀਡੈਂਟ ਨੇ। ਐਂਡ ਐਕਚੁਅਲੀ ਇੱਥੇ ਸਾਡੇ ਕੁਝ ਸੱਜਣਾ ਨੇ ਵੀ ਜਦੋਂ ਅਸੀਂ ਇੱਕ ਦਿਨ ਮੈਂ ਰੇਡੀਓ ਤੇ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਕਿ ਨਹੀਂ ਹਜੇ ਜੀ ਬਹੁਤ ਅਰਲੀ ਆ, ਤੇ ਇਹ 'ਚ ਕੋਈ ਸ਼ੱਕ ਨਹੀਂ, ਪੋਲਿਟਿਕਸ ਦੇ ਵਿੱਚ ਇੱਕ ਦੋ ਦਿਨ ਦਾ ਜਾਂ ਸੱਤਾਂ ਦਿਨਾਂ ਦਾ ਟਾਈਮ ਵੀ ਬਹੁਤ ਲੰਬਾ ਟਾਈਮ ਹੋ ਜਾਂਦਾ ਕਈ ਵਾਰੀ। ਸੋ ਪਰ ਜੇ ਜੇਕਰ ਤੁਸੀਂ ਇਹ ਦੇਖੋ ਕਿ ਨਰਿੰਦਰ ਮੋਦੀ ਸਾਹਿਬ ਨੇ ਜਿਹੜਾ ਰਾਜਾਂ ਦੇ ਵਿੱਚ ਜਾ ਕੇ ਇਹ ਕਿਹਾ ਕਿ ਮੈਂ ਤੁਹਾਨੂੰ ਕਹਿੰਦਾ ਤੁਸੀਂ ਇਸ ਸਾਡੀ ਪਾਰਟੀ ਨੂੰ ਵੋਟ ਪਾਓ ਤੇ ਇੱਥੇ ਮੁੱਖ ਮੰਤਰੀ ਬਣੇਗਾ। ਲੋਕਾਂ ਨੂੰ ਪਤਾ ਸੀ ਕਿ ਨਰਿੰਦਰ ਮੋਦੀ ਸਾਹਿਬ ਨੇ ਮੁੱਖ ਮੰਤਰੀ ਨਹੀਂ ਬਣਨਾ, ਆਵਾਮ ਨੂੰ ਇਸ ਗੱਲ ਦਾ ਬਹੁਤ ਭਲੀ ਭਾਂਤੀ ਪਤਾ ਸੀ, ਉਹ ਪ੍ਰਧਾਨ ਮੰਤਰੀ ਨੇ ਮੁਲਕ ਦੇ, ਪਰ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਕਹੇ ਤੇ ਵੋਟਾਂ ਪਾਈਆਂ। ਬਾਕੀ ਦੋ ਰਾਜਾਂ 'ਚ ਤਾਂ ਤਕਰੀਬਨ ਬਿਲਕੁਲ ਤੈਅ ਹੈ ਨਾ ਕਿ ਮੋਦੀ ਸਾਹਿਬ ਦੇ ਫੇਸ ਤੇ ਉਹਨਾਂ ਨੇ ਬੀਜੇਪੀ ਨੇ ਜਿੱਤ ਹਾਸਲ ਕੀਤੀ ਹੈ। ਹਾਂ, ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜਾ ਸ਼ਿਵਰਾਜ ਸਿੰਘ ਚੌਹਾਨ ਦੀ ਜਿਹੜੀ ਆਪਣੀ ਛਵੀ ਦਾ ਵੀ ਬਹੁਤ ਅਹਿਮੀਅਤ ਰਹੀ ਹੈ ਇਹਨਾਂ ਸਾਰੀਆਂ ਚੋਣਾਂ ਦੇ ਵਿੱਚ, ਤੇ ਇਹਨੂੰ ਬਹੁਤ ਸਾਰੇ ਲੋਕ ਮੰਨਦੇ ਵੀ ਨੇ ਕਿ ਉਹਨਾਂ ਦੇ ਨਾਂ ਨੂੰ ਵੀ ਬਹੁਤ ਸਾਰੀਆਂ ਵੋਟਾਂ ਪਈਆਂ, ਉਹ ਲਾਡਲੀ ਬਹਿਨਾ ਸਕੀਮ ਐਂਡ you know ਇਹ ਬਹੁਤ ਸਾਰੀਆਂ ਚੀਜ਼ਾਂ। ਪਰ ਜੇਕਰ ਲੋਕ ਜਾਂ ਆਵਾਮ ਮੋਦੀ ਸਾਹਿਬ ਦੇ ਕਹੇ ਤੇ ਕਿਸੇ ਹੋਰ ਨੂੰ ਮੁੱਖ ਮੰਤਰੀ ਉਹਨਾਂ ਦੇ ਕਹੇ ਤੇ ਬਣਾਉਂਦੇ ਨੇ, ਤਾਂ ਜਿਹੜੀਆਂ ਚੋਣਾਂ ਦੇ ਵਿੱਚ ਮੋਦੀ ਸਾਹਿਬ ਦੇ ਇਹ ਕਹਿਣਾ ਕਿ ਵੋਟਾਂ ਪਾਓ ਤੇ ਮੈਂ ਪ੍ਰਧਾਨ ਮੰਤਰੀ ਬਣੂੰਗਾ, ਤੇ ਫਿਰ ਲੋਕ ਉਹਨਾਂ ਦੀ ਗੱਲ ਕਿਉਂ ਨਾ ਮੰਨਣਗੇ, ਲੋਕ ਕਿਉਂ ਨਾ ਉਹਨਾਂ ਨੂੰ ਵੋਟ ਪਾ ਕੇ ਪ੍ਰਧਾਨ ਮੰਤਰੀ ਬਣਾਉਣਗੇ। ਤੇ ਇਹਦੇ ਵਿੱਚ ਸਭ ਤੋਂ ਅਹਿਮ ਤੇ ਵੱਡੀ ਗੱਲ ਇਹ ਆ ਜੀ ਕਿ ਜਿਹੜਾ ਆਮ ਤੌਰ ਤੇ ਜਿਹੜੀ ਪੋਲਿਟਿਕਸ ਆ ਉਹਦੇ ਵਿੱਚ ਖੇਡ ਹੁੰਦੀ ਵਿਚਾਰਧਾਰਾਵਾਂ ਦੀ। ਜਦ ਹੁਣ ਤੁਸੀਂ ਕਾਂਗਰਸ ਨੇ ਜਿਹੜੀ ਆ ਉਹਨਾਂ ਨੇ ਆਪਣੀ ਵਿਚਾਰਧਾਰਾ ਹੀ ਉਹਨੂੰ ਜੋੜ ਲਿਆ। ਜੇ ਮੈਂ ਇਹ ਕਹਿੰਦਾ ਕਿ ਮੈਂ ਤੁਹਾਨੂੰ ਜਿਹੜਾ ਆਈਫੋਨ ਦਊਂਗਾ ਤੇ ਦੂਸਰਾ ਬੰਦਾ ਇਹ ਕਹਿੰਦਾ ਕਿ ਮੈਂ ਵੀ ਤੁਹਾਨੂੰ ਆਈਫੋਨ ਵਰਗਾ ਹੀ ਕੁਝ ਦਊਂਗਾ, ਤੇ ਤੁਸੀਂ ਫਿਰ ਇਹ ਕਹੋਗੇ ਕਿ ਭਾਈ ਅਸੀਂ ਸਮਾਰਟਫੋਨ ਲੈਣਾ ਤਾਂ ਫਿਰ ਮੈਂ ਆਈਫੋਨ ਵੱਲ ਹੀ ਜਾਣਾ ਹਨਾ। ਤੇ ਜੇਕਰ ਤੁਸੀਂ ਉਸੇ ਤਰੀਕੇ ਦੀ ਇੱਕ ਜਿਹੜੀ ਰਾਈਟ ਵਾਲੀ ਪੋਲਿਟਿਕਸ ਕਰਨੀ ਆ ਤਾਂ ਥੋੜੀ ਜਿਹੀ ਘੱਟ ਕਰਨੀ ਆ ਉਹਨਾਂ ਤੋਂ, ਤਾਂ ਫਿਰ ਆਬਵੀਅਸਲੀ ਜਿਹੜੇ ਜਿਹੜੇ ਲੋਕ ਰਾਈਟ ਵਾਲੀ ਪੋਲਿਟਿਕਸ ਨੂੰ ਪਸੰਦ ਕਰਦੇ ਨੇ ਉਹਨਾਂ ਨੇ ਤਾਂ ਫਿਰ ਜਿਹੜੇ ਖੁੱਲ੍ਹ ਕੇ ਇਹ ਪੋਲਿਟਿਕਸ ਕਰ ਰਹੇ ਨੇ ਜਿਹੜੀ ਆ ਉਹ ਉਸ ਪਾਸੇ ਜਾਣਗੇ। ਇਹਦੇ ਨਾਲੋਂ ਬੈਟਰ ਇਹ ਆ ਕਿ ਤੁਸੀਂ ਜਿਹੜੀ ਵਿਚਾਰਧਾਰਾ ਤੇ ਤੁਸੀਂ ਚੱਲਣਾ ਚਾਹੁੰਦੇ ਹੋ ਉਹਨੂੰ ਤੁਸੀਂ ਫਿਰ ਖੁੱਲ੍ਹ ਕੇ ਦੱਸੋ, ਚਾਹੇ ਉਹਦੇ ਵਿੱਚ ਤੁਹਾਨੂੰ ਵੋਟ ਪਵੇ ਚਾਹੇ ਨਾ ਪਵੇ, ਪਰ ਐਟਲੀਸਟ ਤੁਸੀਂ ਆਪਣੀ ਵਿਚਾਰਧਾਰਾ ਜਿਹੜੀ ਆ ਉਹਨੂੰ ਤਾਂ ਸਹੀ ਤਰੀਕੇ ਨਾਲ ਪੋਰਟਰੇ ਕਰੋ। ਤੁਸੀਂ ਉਹ ਕਹਿੰਦੇ ਹੁੰਦੇ ਆਧਾ ਤੀਤਰ ਆਧਾ ਬਟੇਰ, ਕੇ ਅੱਧੀ ਅੱਧੀ ਥੋੜ੍ਹੀ ਜਿਹੀ ਉਹ ਵੀ ਗੱਲ ਕਰ ਲੈਂਦੇ ਆ, ਥੋੜ੍ਹੀ ਜਿਹੀ ਆਹ ਵੀ ਕਰ ਲੈਂਦੇ ਆ, ਵਿੱਚ ਹੀ ਤੁਸੀਂ ਧਰਮ ਵਾਲੀ ਚੀਜ਼ ਨੂੰ ਲੈ ਵੀ ਆਉਂਦੇ ਆ, ਵਿੱਚ ਹੀ ਫਿਰ ਤੁਸੀਂ ਜਿਹੜਾ ਆਪੋਜੀਸ਼ਨ ਵਾਲੇ ਆ ਉਹ ਫਿਰ ਧਰਮ ਦੇ ਨਾਂ ਤੇ ਜਿਹੜਾ ਸੱਤਾਧਾਰੀ ਧਿਰ ਨੂੰ ਕ੍ਰਿਟਿਸਾਈਜ਼ ਵੀ ਕਰਦੇ ਨੇ ਕਿ ਤੁਸੀਂ you know ਧਰਮ ਦੇ ਨਾਂ ਤੇ ਪੋਲਿਟਿਕਸ ਕਰ ਰਹੇ ਹੋ ਤੇ ਕਰ ਤੁਸੀਂ ਖੁਦ ਵੀ ਉਹੀ ਰਹੇ ਹੋ। ਬਾਕੀ ਤਾਂ ਫਿਰ ਉਹ ਉਹ ਸਾਰੀਆਂ ਚੀਜ਼ਾਂ ਤੇ ਹੋ ਜਾਂਦਾ ਕਿ ਫਰੀਬੀਜ਼ ਤੇ ਤੁਸੀਂ ਜੇ ਸਾਰੀ ਪੋਲਿਟਿਕਸ ਕਰਨੀ ਹੈ ਫਿਰ ਕੋਈ ਵਿਚਾਰਧਾਰਾ ਤਾਂ ਨਾ ਹੋਈ। ਤੇ ਆਮ ਤੌਰ ਤੇ ਪੋਲੀਟੀਕਲ ਜਾਂ ਜਿਹੜੀਆਂ ਚੋਣਾਂ ਹੁੰਦੀਆਂ ਜਾਂ ਪੋਲੀਟੀਕਲ ਜਿਹੜੇ ਨੈਰੇਟਿਵ ਹੁੰਦੇ ਆ ਉਹ ਤੁਹਾਡੀ ਕਿਸੇ ਵੀ ਸੋਚ ਤੇ ਵਿਚਾਰਧਾਰਾ ਤੇ ਖੜੇ ਹੁੰਦੇ ਆ ਤੇ ਲੋਕ ਉਹਦੇ ਨਾਲ ਹੀ ਜੁੜਦੇ ਹੁੰਦੇ ਆ। ਸੋ ਇਹਦੇ ਤੇ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਥੋੜਾ ਖੁੱਲ੍ਹ ਕੇ ਇਹਦੇ ਤੇ ਗੱਲ ਕਰਾਂਗੇ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਤੱਕ ਪਹੁੰਚਾਇਓ ਕਿ ਤੁਸੀਂ ਕੀ ਸੋਚਦੇ ਹੋ ਆਉਣ ਵਾਲੀਆਂ ਚੋਣਾਂ ਦੇ ਲਈ ਇੰਡੀਆ ਦੇ ਵਿੱਚ ਕੀ ਹੋ ਸਕਦਾ। ਪਾਕਿਸਤਾਨ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਜੀ ਆਲਰੇਡੀ ਕਿਸੇ ਨੂੰ ਨਹੀਂ ਪਤਾ ਕਿ ਉੱਥੇ ਕੀ ਹੋਣਾ। ਬਹੁਤ ਕਇਓਟਿਕ ਸਾਲ ਰਿਹਾ ਵੀਹ ਸੌ ਤੇਈ ਦਾ ਪਾਕਿਸਤਾਨ ਦੇ ਲਈ, ਐਕਚੁਅਲੀ ਵੀਹ ਸੌ ਬਾਈ ਤੋਂ ਲੈ ਕੇ ਜਦੋਂ ਤੋਂ ਇਮਰਾਨ ਖਾਨ ਸਾਹਿਬ ਨੂੰ ਉੱਥੋਂ ਹਕੂਮਤ ਦੇ ਵਿੱਚੋਂ ਹਟਾਇਆ ਗਿਆ। ਹੁਣ ਮੁਖ਼ਤਲਿਫ ਕੀ ਹੋਇਆ, ਬਾਕੀ ਉੱਥੇ ਹਮੇਸ਼ਾ ਪ੍ਰਧਾਨ ਮੰਤਰੀਆਂ ਨੂੰ ਹਟਾਇਆ ਜਾਂਦਾ ਰਿਹਾ। ਅੱਜ ਤੱਕ ਜਦ ਦਾ ਪਾਕਿਸਤਾਨ ਬਣਿਆ ਉੱਥੇ ਕੋਈ ਵੀ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਪੰਜ ਸਾਲ ਪੂਰੇ ਨਹੀਂ ਕਰ ਪਾਇਆ ਆਪਣੇ ਕਾਰਜਕਾਲ ਦੇ। ਪਾਰਟੀਆਂ ਨੇ ਪੰਜ ਸਾਲ ਜ਼ਰੂਰ ਪੂਰੇ ਕੀਤੇ ਆ, ਪਰ ਆਪਣੀ ਪਾਰਲੀਮੈਂਟ ਨੇ ਪੰਜ ਸਾਲ ਜ਼ਰੂਰ ਪੂਰੇ ਕੀਤੇ ਜਾਂ ਪਾਰਟੀਆਂ ਨੇ ਵੀ ਕੀਤੇ, ਪਰ ਕੋਈ ਪ੍ਰਧਾਨ ਮੰਤਰੀ ਪੰਜ ਸਾਲ ਲਗਾਤਾਰ ਨਹੀਂ ਰਹਿ ਪਾਇਆ। ਸੋ ਇਹ ਅੱਗੇ ਵੀ ਹੁੰਦਾ ਸੀ, ਪਰ ਇਸ ਵਾਰ ਕੀ ਹੋਇਆ ਕਿ ਇਮਰਾਨ ਖਾਨ ਸਾਹਿਬ ਦੇ ਨਾਲ ਆਵਾਮ ਆ ਕੇ ਖੜ ਗਈ, ਉਹਨਾਂ ਦੇ ਨਾਲ ਲੋਕ ਬਹੁਤ ਖੜ ਗਏ। ਹੁਣ ਇਹਦੇ ਵਿੱਚ ਗਲਤੀਆਂ ਉਹਨਾਂ ਦੀਆਂ ਵੀ ਬਹੁਤ ਨੇ, ਇਮਰਾਨ ਖਾਨ ਸਾਹਿਬ ਦੀਆਂ ਜਿਹੜੀਆਂ ਗੱਲਾਂ ਤੇ ਤਨਕੀਦ ਹੋਣੀ ਬਣਦੀ ਆ ਉਹਨਾਂ ਤੇ ਵੀ ਹੋਣੀ ਚਾਹੀਦੀ ਆ, ਪਰ ਇਹਦੇ ਚੱਲਦਿਆਂ ਫਿਰ ਉਹਨਾਂ ਦੀ ਪਪੂਲੈਰਿਟੀ ਦੇ ਚੱਲਦਿਆਂ ਉਹਨਾਂ ਨੂੰ ਬਹੁਤ ਸਖਤੀ ਦਾ ਵੀ ਸਾਹਮਣਾ ਕਰਨਾ ਪਿਆ। ਆਲਰੇਡੀ ਹੁਣ ਵੀ ਆਪਾਂ ਦੇਖ ਰਹੇ ਹਾਂ ਕਿ ਖਾਨ ਸਾਹਿਬ ਜੇਲ੍ਹ ਦੇ ਵਿੱਚ ਨੇ। ਜੇਲ੍ਹ ਦੇ ਵਿੱਚ ਹੁੰਦਿਆਂ ਹੋਇਆਂ ਵੀ ਸਿਆਸੀ ਮੁਖਾਲਫਾਂ ਨੂੰ ਉਹਨਾਂ ਦੇ ਨੂੰ ਇੰਨਾ ਡਰ ਲੱਗਦਾ, ਜਾਂ ਉਹ ਤਾਕਤਵਰ ਲੋਕ ਜਿਹੜੇ ਚਾਹੁੰਦੇ ਨੇ ਕਿ ਖਾਨ ਸਾਹਿਬ ਜਾਂ ਪੀਟੀਆਈ ਹਕੂਮਤ ਦੇ ਵਿੱਚ ਨਾ ਆਵੇ, ਉਹ ਖਾਨ ਸਾਹਿਬ ਚੋਣ ਨਹੀਂ ਲੜਨ, ਇੱਕ ਤਾਂ ਇਹਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ, ਉਹ 'ਚ ਤਾਂ ਸ਼ਾਇਦ ਉਹਨਾਂ ਨੇ ਕਾਮਯਾਬ ਖੈਰ ਹੋ ਹੀ ਜਾਣਾ, ਕਿਉਂਕਿ ਜਿਸ ਤਰੀਕੇ ਦੇ ਕਾਨੂੰਨੀ ਹਾਲਾਤ ਵੀ ਨੇ ਜਾਂ ਕਾਨੂੰਨਨ ਹਿਸਾਬ ਦੇ ਨਾਲ ਜਿਸ ਤਰੀਕੇ ਦੀ ਸਿਚੁਏਸ਼ਨ ਹੈ। ਪਰ ਬਾਕੀ ਪੀ ਟੀ ਆਈ ਤੋਂ ਬੈਟ ਦਾ ਸਿੰਬਲ ਲੈ ਲਿਆ ਗਿਆ ਸੀ। ਹੁਣ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਪੀ ਟੀ ਆਈ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਜਿਹੜੇ ਆ ਕਾਗਜ਼ ਉਹ ਰੱਦ ਹੋ ਗਏ ਨੇ, ਉਹਨਾਂ ਨੂੰ ਕਿਸੇ ਨੂੰ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਨੂੰ ਕਿਸੇ ਚੀਜ਼ ਨੂੰ ਲੈ ਕੇ। ਹਾਲਾਂਕਿ ਇਹਨਾਂ ਦੇ ਵਿੱਚ ਇੱਕ ਦੋ ਤੇ ਦੁਬਾਰਾ ਇੱਕ ਦੋ ਦਿਨਾਂ ਦੇ ਵਿੱਚ ਦੁਬਾਰਾ ਫੈਸਲਾ ਇਹਦੇ ਤੇ ਹੋਣਾ, ਪਰ ਕਾਫੀ ਸਖਤੀ ਦਾ ਸਮਾਂ ਜਿਹੜਾ ਪੀ ਟੀ ਆਈ ਨੂੰ ਸਾਹਮਣਾ ਕਰਨਾ ਪੈ ਰਿਹਾ। ਸੋ ਇਹਦੇ ਉੱਤੇ ਵੀ ਆਪਾਂ ਸਪੈਸ਼ਲ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਕਿ ਪਾਕਿਸਤਾਨ ਦੀ ਜਿਹੜੀ ਪੋਲਿਟਿਕਸ ਦੀ ਐਕਚੁਅਲੀ ਸਮੱਸਿਆ ਕੀ ਆ, ਜਾਂ ਹੁਣ ਕੀ ਫੈਬਰੂਅਰੀ ਦੇ ਵਿੱਚ ਉੱਥੇ ਇਲੈਕਸ਼ਨ ਹੋਣੇ ਆ ਜਾਂ ਹਜੇ ਵੀ ਕੀ ਡਾਮਾਡੋਲਤਾ ਵਾਲਾ ਹੀ ਕੰਮ ਆ। ਸੋ ਇਹਦੇ ਤੇ ਆਪਾਂ ਜਿਹੜਾ ਗੱਲ ਕਰਦੇ ਆ। ਕਾਫੀ ਜਿਵੇਂ ਤੁਹਾਨੂੰ ਕਿਹਾ ਕਿ ਕਾਫੀ ਕੇਓਟਿਕ ਸਾਲ ਰਿਹਾ, ਖਾਸ ਕਰਕੇ ਮਈ ਦਾ ਮਹੀਨਾ, ਨੌਂ ਮਈ ਨੂੰ ਉੱਥੇ ਜੋ ਵੀ ਹੋਇਆ। ਪੀ ਟੀ ਆਈ ਦਾ, ਪਾਕਿਸਤਾਨ ਤਹਿਰੀਕ ਇਨਸਾਫ, ਇਮਰਾਨ ਖਾਨ ਸਾਹਿਬ ਦਾ ਇਹ ਕਹਿਣਾ ਕਿ ਸਾਡੇ ਵਰਕਰਾਂ ਨੇ ਇਦਾਂ ਦਾ ਕੁਝ ਨਹੀਂ ਕੀਤਾ ਜਿਹੜਾ ਸਟੇਟ ਬਿਲਡਿੰਗਸ ਦੇ ਉੱਤੇ ਜਾਂ ਜਿਹੜੇ ਮਿਲਟਰੀ ਇਨਫਰਾਸਟ੍ਰਕਚਰ ਸੀਗਾ ਉਹਦੇ ਉੱਤੇ ਅਟੈਕ ਹੋਏ ਨੇ। ਇਹ ਵਿੱਚ ਉਹਨਾਂ ਦਾ ਕਹਿਣਾ ਕਿ ਲੋਕ ਕੁਝ ਲੋਕਾਂ ਨੇ ਰਲ ਕੇ ਜਿਹੜਾ ਪੀਟੀਆਈ ਨੂੰ ਬਦਨਾਮ ਕਰਨ ਲਈ ਜਾਂ ਸਾਡੇ ਖਿਲਾਫ ਇਹ ਐਕਸ਼ਨ ਕਰਨੇ ਸੀ, ਇਹਦੇ ਲਈ ਇਹ ਸਾਡੇ ਖਿਲਾਫ ਇਹ ਮੁਹਿੰਮ ਵਿੱਢੀ ਗਈ। ਪਰ ਜਿਹੜੇ ਦੂਸਰੇ ਨੇ ਉਹਨਾਂ ਦਾ ਇਹ ਕਹਿਣਾ ਕਿ ਇਮਰਾਨ ਖਾਨ ਸਾਹਿਬ ਵੱਲੋਂ ਜਾਂ ਪੀਟੀਆਈ ਵੱਲੋਂ ਲੋਕਾਂ ਨੂੰ ਜਿਹੜਾ ਇਸ਼ਤਿਹਾਰ ਅੰਗੇਜ਼ੀ ਕਰਕੇ ਉਹਨਾਂ ਦੇ ਕੋਲੋਂ ਇਸ ਤਰੀਕੇ ਦਾ ਕੰਮ ਕਰਵਾਇਆ ਗਿਆ ਤੇ ਇਹ ਕਿਸੇ ਵੀ ਸਟੇਟ ਦੇ ਲਈ ਚੰਗੀ ਗੱਲ ਨਹੀਂ। ਪਰ ਇਹਦੇ ਤੇ ਖੈਰ ਜਿਵੇਂ ਮੈਂ ਕਿਹਾ ਕਿ ਆਪਾਂ ਖੁੱਲ੍ਹ ਕੇ ਇਹਦੇ ਤੇ ਥੋੜਾ ਗੱਲਬਾਤ ਕਰਾਂਗੇ। ਜ਼ਰੂਰ ਤੁਸੀਂ ਜਿਹੜੇ ਸਾਡੇ ਪਾਕਿਸਤਾਨ ਦੇ ਭੈਣ ਭਰਾ ਨੇ ਉਹ ਇਸ ਚੀਜ਼ ਤੇ ਕਮੈਂਟ ਕਰਕੇ ਦੱਸ ਸਕਦੇ ਨੇ ਕਿ ਉਹ ਕੀ ਸੋਚਦੇ ਨੇ ਜੋ ਵੀ ਨੌਂ ਮਈ ਨੂੰ ਹੋਇਆ, ਜਾਂ ਪੀਟੀਆਈ ਦੇ ਇਲੈਕਸ਼ਨ ਲੜੇਗੀ ਜਾਂ ਨਹੀਂ, ਜਾਂ ਫੈਬਰੂਅਰੀ ਦੇ ਮਹੀਨੇ ਦੇ ਵਿੱਚ ਚੋਣਾਂ ਉੱਥੇ ਕਿਵੇਂ ਹੋਣੀਆਂ, ਜੇ ਹੋਣੀਆਂ ਤਾਂ ਕਿੱਦਾਂ ਹੋਣੀਆਂ। ਆਲਰੇਡੀ ਬਹੁਤ ਜ਼ਿਆਦਾ ਕਨਫਿਊਜ਼ਨ ਵੀ ਆ ਤੇ ਆਲਰੇਡੀ ਇਹ ਜਿਹੜੇ ਇਲੈਕਸ਼ਨ ਨੇ ਇਹ ਹੋਣ ਤੋਂ ਪਹਿਲਾਂ ਹੀ ਇਹਨਾਂ ਦੇ ਖਿਲਾਫ ਜਿਹੜੇ ਆ ਇੱਕ ਤਾਂ ਬਹੁਤ ਸਾਰੇ ਮਤਭੇਦ ਸਾਹਮਣੇ ਆ ਗਏ ਨੇ ਤੇ ਆਲਰੇਡੀ ਲੋਕਾਂ ਨੂੰ ਬਹੁਤ ਸਾਰੇ ਸ਼ੱਕ ਸ਼ੁਬਾ ਜਿਹੜੇ ਆ ਉਹ ਸ਼ੁਰੂ ਹੋ ਗਏ ਨੇ। ਬਾਕੀ ਸਾਡਾ ਜਿਹੜਾ ਆਪਣੀ ਧਰਤੀ ਦੋਨਾਂ ਪਾਸੇ ਪੰਜਾਬੀ ਜਿੱਥੇ ਬੋਲੀ ਜਾਂਦੀ ਹੈ, ਹਮੇਸ਼ਾ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿ ਪੰਜਾਬ ਦੀ ਪੋਲਿਟਿਕਸ ਦੀ ਵੀ ਗੱਲ ਕਰੀਏ, ਕਿਉਂਕਿ ਜਿਹੜਾ ਲਾਹੌਰ ਵਾਲਾ ਪੰਜਾਬ ਹੈ ਉੱਥੇ ਤਾਂ ਆਬਵੀਅਸਲੀ ਹੁਣ ਇਲੈਕਸ਼ਨ ਹੋਣੇ ਆ, ਕਿਉਂਕਿ ਪਾਕਿਸਤਾਨ ਦੇ ਵਿੱਚ ਸਟੇਟ ਤੇ ਸੈਂਟਰ ਦੇ ਇਲੈਕਸ਼ਨ ਇਕੱਠੇ ਹੁੰਦੇ, ਤੇ ਆਪਣਾ ਜਿਹੜਾ ਅੰਮ੍ਰਿਤਸਰ ਵਾਲਾ ਪੰਜਾਬ ਹੈ ਉੱਥੇ ਇਲੈਕਸ਼ਨ ਤਾਂ ਹਜੇ ਨਹੀਂ ਹੋਣੇ, ਹੁਣ ਉੱਥੇ ਲੋਕ ਸਭਾ ਦੇ ਇਲੈਕਸ਼ਨ ਹੋਣੇ, ਪਰ ਉੱਥੇ ਇੱਕ ਵੱਖਰੀ ਤਰੀਕੇ ਦੀ ਪੋਲਿਟਿਕਸ ਚੱਲਦੀ ਆ ਤੇ ਵਿਚਾਰ ਧਾਰਾ ਧਾਰਾ ਦੀ ਜਿਹੜੀ ਆ ਨਾ ਬਹੁਤ ਜ਼ਿਆਦਾ ਉੱਥੇ ਵੀ ਕਮੀ ਖਲਦੀ ਆ ਕਿ ਕਿਵੇਂ ਸਿਰਫ ਤੇ ਸਿਰਫ ਟਵੀਟੋ ਟਵੀਟੀ ਇੱਕ ਦੂਜੇ ਨਾਲ ਜਿਹੜੇ ਪੋਲੀਟੀਸ਼ੀਅਨ ਹੁੰਦੇ ਰਹਿੰਦੇ ਨੇ, ਇੰਸਟੈਡ ਆਫ ਕਿ ਕਿਸੇ ਵਿਚਾਰਧਾਰਕ ਮੁੱਦੇ ਤੇ ਲੜਾਈ ਲੜੀ ਜਾਵੇ, ਚਾਹੇ ਪਾਣੀਆਂ ਦਾ ਮਸਲਾ ਆ, ਚਾਹੇ ਰਾਜਧਾਨੀ ਦਾ ਮਸਲਾ ਆ। ਸਿਰਫ ਤੇ ਸਿਰਫ ਲੋਕਾਂ ਲੋਕ ਦਿਖਾਵੇ ਲਈ, ਗੱਲਾਂ ਬਾਤਾਂ ਲਈ ਜਿਹੜੀਆਂ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤੁਹਾਨੂੰ ਜ਼ਮੀਨੀ ਪੱਧਰ ਤੇ ਆ ਕੇ ਜੇਕਰ ਤੁਹਾਨੂੰ ਜਿਵੇਂ ਹੁਣ ਆਹ ਜਿਹੜਾ ਛੱਬੀ ਜਨਵਰੀ ਨੂੰ ਸੀਗਾ, ਵੈਸੇ ਮੇਰੀ ਜੱਜ ਕੋਈ ਏਡਾ ਵੀ ਕੋਈ ਖਾਸ ਨਹੀਂ ਹੈਗਾ, ਜੇਕਰ ਉਸ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਨਹੀਂ ਵੀ ਝਾਕੀ ਅਗਲੀ ਵਾਰ ਨੂੰ ਮਿਲ ਜੂ, ਜ਼ਿਆਦਾ ਸਟੇਟ ਨੇ ਥੋੜੀਆਂ ਝਾਕੀਆਂ ਆ, ਜੇਕਰ ਹੁਣ ਦੋ ਵਾਰ ਨਹੀਂ ਜਗ੍ਹਾ ਮਿਲੀ ਅਗਲੀ ਵਾਰ ਨੂੰ ਮਿਲ ਜੂ। ਪਰ ਇਦਾਂ ਦੇ ਵਿਸ਼ੇ ਨੂੰ ਤੁਸੀਂ ਬਹੁਤ ਉਠਾਉਂਦੇ ਹੋ, ਪਰ ਜਿਹੜੇ ਵਿਸ਼ਿਆਂ ਨੂੰ ਉਠਾਉਣਾ ਚਾਹੀਦਾ ਉਹਨਾਂ ਨੂੰ ਤੁਸੀਂ ਉਸ ਜੇਕਰ ਉਠਾਉਣੇ ਵੀ ਹੋ, ਉਹ ਵੀ ਸਿਰਫ ਸੋਸ਼ਲ ਮੀਡੀਆ ਤੇ ਲਿਖਤਾ ਜਾਂ ਮਾੜੀ ਮੋਟੀ ਪ੍ਰੈਸ 'ਚ ਬਿਆਨ ਦੇ ਦਿੱਤਾ, ਉਹਦੇ ਨਾਲੋਂ ਬੈਟਰ ਹੈ ਕਿ ਤੁਸੀਂ ਫਿਰ ਜੇਕਰ ਬਿਲਕੁਲ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਿਆਸੀ ਨੈਰੇਟਿਵ ਆਪਣਾ ਕੋਈ ਖੜਾ ਕਰੋ ਤੇ ਪੰਜਾਬ ਨੂੰ ਐਕਚੁਅਲੀ ਬਹੁਤ ਜ਼ਰੂਰਤ ਹੈ। ਆਪਾਂ ਇਸ ਵਿਸ਼ੇ ਤੇ ਵੀ ਲਗਾਤਾਰ ਗੱਲ ਕਰਦੇ ਰਹਿਣਾ ਕਿ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲਾ ਸਿਆਸੀ ਭਵਿੱਖ ਕਿਹੋ ਜਿਹਾ ਹੋ ਸਕਦਾ ਜਾਂ ਪੰਜਾਬੀਆਂ ਨੂੰ ਕਿਹੋ ਜਿਹੇ ਸਿਆਸੀ ਨੈਰੇਟਿਵ ਦੀ ਲੋੜ ਹੈ। ਸੋ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਅੱਜ ਦੀ ਜਿਹੜੀ ਇਹ ਗੱਲਬਾਤ ਹੈ ਤੁਹਾਨੂੰ ਕਿਵੇਂ ਦੀ ਲੱਗੀ ਹੈ, ਤੁਸੀਂ ਸਾਨੂੰ ਆਪਣੀਆਂ ਪ੍ਰਤੀਕਿਰਿਆਵਾਂ ਦੇ ਜ਼ਰੀਏ, ਆਪਣੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੀ ਕਰਨਾ। ਵੀਡੀਓ ਆਲਰੇਡੀ ਲੰਬੀ ਹੋ ਗਈ ਆ, ਪਰ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੇ ਨਾਲ ਤਕਰੀਬਨ ਹਰ ਵਿਸ਼ੇ ਤੇ ਗੱਲ ਕੀਤੀ ਜਾਵੇ, ਖਾਸ ਕਰਕੇ ਵਰਲਡ ਪੋਲਿਟਿਕਸ ਦੇ ਵਿੱਚ ਜੋ ਵੀ ਹੋ ਰਿਹਾ ਤੇ ਇੱਕ ਬਹੁਤ ਦੁਖਦਾਇਕ ਤੇ ਦਿਲ ਦਹਿਲਾਊ ਵਾਲਾ ਜਿਹੜਾ ਟੌਪਿਕ ਹੈ ਜੋ ਕਿ ਇਜਰਾਇਲ ਤੇ ਗਾਜ਼ਾ ਦੇ ਵਿੱਚ ਜੋ ਚੱਲ ਰਿਹਾ, ਗਾਜ਼ਾ ਦੇ ਵਿੱਚ ਜੋ ਕੁਝ ਹੋ ਰਿਹਾ, ਉਹਦੇ ਤੇ ਵੀ ਆਪਾਂ ਜਿਹੜੀ ਲਗਾਤਾਰ ਗੱਲ ਕਰਾਂਗੇ। ਦੁਆ ਗੋ ਹਾਂ ਅਸੀਂ ਨਵੇਂ ਸਾਲ ਦੇ ਵਿੱਚ ਕਿ ਉੱਥੇ ਜਲਦੀ ਤੋਂ ਜਲਦੀ ਅਮਨ ਆ ਸਕੇ, ਪਰ ਜਿੱਦਾਂ ਦੇ ਮਿਡਲ ਈਸਟ ਦੇ ਵਿੱਚ ਹਾਲਾਤ ਬਣਦੇ ਜਾ ਰਹੇ ਨੇ, it's not good for whole of the world. ਇਹ ਮਾਨਵਤਾ ਲਈ ਕੋਈ ਚੰਗੀ ਗੱਲ ਨਹੀਂ। ਆਲਰੇਡੀ ਯੂਕਰੇਨ ਰਸ਼ੀਆ ਦੇ ਵਿੱਚ ਉੱਥੇ ਵੀ ਜੰਗ ਦੇ ਵਿੱਚ ਦੁਬਾਰਾ ਜਿਹੜੀ ਆ ਸਾਨੂੰ ਤੇਜ਼ੀ ਦੇਖਣ ਨੂੰ ਮਿਲ ਰਹੀ ਆ। ਬੀਤੇ ਇੱਕ ਹਫ਼ਤੇ ਦੇ ਵਿੱਚ ਯੂਕਰੇਨ ਰਸ਼ੀਆ ਦੇ ਵਿੱਚ ਦਰਮਿਆਨ ਉੱਥੇ ਕਈ ਕਾਰਵਾਈਆਂ ਹੋਈਆਂ ਜਿਸ ਤੋਂ ਦੁਬਾਰਾ ਜਿਹੜਾ ਜੰਗ ਦੇ ਵਿੱਚ ਇੱਕ ਤੇਜ਼ੀ ਆ ਗਈ ਆ ਤੇ ਉਧਰ ਆਲਰੇਡੀ ਮਿਡਲ ਈਸਟ ਦੇ ਵਿੱਚ ਜਿਹੜਾ ਕਨਫਲਿਕਟ ਆ ਉਹਦਾ ਡਰ ਹੈ ਕਿ ਉਧਰੋਂ ਹੂਥੀ ਰੈਬਲ ਜਿਹੜੇ ਨੇ ਉਹਨਾਂ ਨੇ ਆਪਣਾ ਬਹੁਤ ਕੁਝ ਸ਼ੁਰੂ ਕੀਤਾ ਹੋਇਆ, ਇਧਰੋਂ hezbullah ਦੇ ਨਾਲ ਖਤਰਾ ਆ, ਜਿਹੜੀ ਹਮਾਸ ਦੇ ਤੇ ਇਜ਼ਰਾਈਲੀ ਫੋਰਸਸ ਦੀ ਜੰਗ ਆਲਰੇਡੀ ਜਾਰੀ ਆ। ਸੋ ਬਹੁਤ ਜਿਹੜਾ ਇਹ ਇਸ ਤਰੀਕੇ ਦੇ ਜਿਹੜਾ ਸਮਾਂ ਆ ਕਿ ਜਿਹਦੇ ਵਿੱਚ ਅਸੀਂ ਦੁਆ ਗੋ ਹਾਂ ਕਿ ਜਲਦੀ ਤੋਂ ਜਲਦੀ ਅਮਨ ਤੇ ਸ਼ਾਂਤੀ ਆਵੇ ਤੇ ਅਸੀਂ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ ਜੀ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਬਾਰੇ, ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਤੇ ਕਿਉਂਕਿ ਨਵਾਂ ਚੈਨਲ ਹੈ ਤੇ ਬਹੁਤ ਜ਼ਰੂਰਤ ਹੈ ਤੁਹਾਡੇ ਪਿਆਰ ਦੀ, ਤੁਹਾਡੇ ਹੌਸਲੇ ਦੀ, ਸੋ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਦੇਣਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵੇਖਣ ਸੁਣਨ ਦੇ ਲਈ ਧੰਨਵਾਦ।